ਬਰੂਦ ਵਗੈਰਾ ਦੇ ਸ਼ਰਲੇ ਵੱਜੇ ਹੋਏ ਆ ਜੀ, ਪਿਟਸ ਹੈਗੇ ਆ ਵਿੱਚ ਹੀ ਹੈ ਜੀ ਉਹ, ਅਸੀਂ ਉਹ ਕੱਢ ਰਹੇ ਹਾਂ ਜੀ ਹੁਣ।
ਅੱਛਾ, ਸ਼ਰਲੇ ਵਿੱਚ ਫਸੇ ਹੋਏ,
ਇਹ ਮੇਰੇ ਹੱਥ ਤੇ ਆ ਜੀ, ਤੁਸੀਂ ਦੇਖ ਪਾਓ। ਇਹ ਅਸੀਂ ਇਹ ਅਸੀਂ ਕੱਢ ਰਹੇ ਹਾਂ ਜੀ ਵਿੱਚੋਂ।
ਤਾਂ ਇਹ ਲੋਹੇ ਦੇ ਨੇ ਬਾਈ।
ਨਾ, ਲੋਹੇ ਦੇ ਆ ਜੀ, ਬਿਲਕੁਲ ਜੀ, ਬਿਲਕੁਲ।
ਦੀ ਖਾਲਸਾ ਏਡ ਤਾਂ ਇੱਥੇ ਖਨੌਰੀ ਬਾਰਡਰ ਤੇ ਪਹੁੰਚ ਚੁੱਕੀ ਆ।
ਅਸੀਂ ਇੱਥੇ ਫਸਟ ਏਡ ਦੇ ਰਹੇ ਹਾਂ ਜੀ। ਫਸਟ ਏਡ ਦੇ ਨਾਲ ਸਾਡੇ ਕੋਲ ਐਂਬੂਲੈਂਸਸ ਹੈਗੀਆਂ ਵੈਂਟੀਲੇਟਰ ਸਮੇਤ। ਫੋਰਸ ਵਾਲੇ ਵੀ ਕਹਿੰਦੇ ਵੀ ਇਹ ਪਲਾਸਟਿਕ ਦੇ ਸ਼ਰਲੇ ਹੈਗੇ ਆ, ਪਰ ਅਸੀਂ ਕੱਢ ਰਹੇ ਹਾਂ ਲੋਹੇ ਦੇ ਆ ਜੀ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਗੁਰਬਾਣੀ ਦਾ ਇਹ ਪਾਵਨ ਫਰਮਾਨ ਹੈ। ਤੇ ਦੁਨੀਆ ਭਰ ਦੇ ਵਿੱਚ ਸੇਵਾ ਕਰਨ ਦੇ ਲਈ ਜਿਹੜੀ ਸੰਸਥਾ ਮਸ਼ਹੂਰ ਹੈ ਸਿੱਖਾਂ ਦੀ ਖਾਲਸਾ ਏਡ, ਤਾਂ ਇੱਥੇ ਖਨੌਰੀ ਬਾਰਡਰ ਤੇ ਪਹੁੰਚ ਚੁੱਕੀ ਆ। ਦੇਖ ਸਕਦੇ ਹੋ ਤੁਸੀਂ ਐਂਬੂਲੈਂਸ ਹੈ ਜਿਹੜੀ ਪੂਰੇ ਤਰੀਕੇ ਦੇ ਨਾਲ ਪੂਰੀ ਵਧੀਆ ਐਂਬੂਲੈਂਸ ਇੱਥੇ ਲਿਆ ਕੇ ਜਿਹੜੀ ਖੜਾਈ ਹੋਈ ਹੈ। ਜਿਹੜੇ ਇੱਥੇ ਹਰਿਆਣਾ ਪ੍ਰਸ਼ਾਸਨ ਦੇ ਅ, ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਜਿਹੜੇ ਲੋਕ ਜ਼ਖਮੀ ਹੋਏ ਸੀ, ਉਹਨਾਂ ਦੀ ਸੇਵਾ ਦੇ ਵਿੱਚ ਇਹ ਜਿਹੜੀ ਐਂਬੂਲੈਂਸ ਇੱਥੇ ਖੜਾਈ ਹੋਈ ਆ। ਤਾਂ ਇਸੇ ਤਰੀਕੇ ਦੇ ਨਾਲ ਇੱਧਰ ਵੀ ਐਂਬੂਲੈਂਸ ਹੈ ਜਿਹੜੀ ਖਾਲਸਾ ਏਡ ਵਾਲਿਆਂ ਦੀ, ਉਹ ਖੜਵਾਈ ਹੋਈ ਹੈ। ਇੱਧਰਲੇ ਪਾਸੇ ਪਿੱਕਾ ਦੇਖੋਗੇ, ਇਹ ਵੀ ਖਾਲਸਾ ਏਡ ਦਾ ਹੈ। ਤਾਂ ਸੇਵਾਦਾਰ ਲਿਆਉਣ ਲਿਜਾਣ ਨੂੰ, ਸਮਾਨ ਲਿਆਉਣ ਲਿਜਾਣ ਨੂੰ। ਤਾਂ ਇੱਧਰਲੇ ਪਾਸੇ ਡਾਕਟਰੀ ਸਹਾਇਤਾ ਹੈ ਜਿਹੜੀ, ਉਹ ਵੀ ਖਾਲਸਾ ਏਡ ਦੀ ਆ। ਤਾਂ ਇੱਥੇ ਇੱਕ ਮਰੀਜ਼ ਨੇ, ਮੈਂ ਕਹੂੰਗਾ ਵਤਨ ਵਾਇਲੇਸ਼ਨ ਆ ਸਕਦੀ ਆ, ਉਹਦੇ ਵਿੱਚ ਨਾ ਦਿਖਾਇਓ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਬਾਈ ਜੀ ਪਾਸੇ ਹੋਵੋਗੇ ਥੋੜ੍ਹਾ ਜਿਹਾ। ਤਾਂ ਬਾਈ ਜੀ ਇੱਥੇ ਪਹੁੰਚ ਚੁੱਕੇ ਹੋ ਤੁਸੀਂ, ਅ, ਕਿਸ ਤਰੀਕੇ ਦੀਆਂ ਸੇਵਾਵਾਂ ਨੇ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ?
ਅਸੀਂ ਇੱਥੇ ਫਸਟ ਏਡ ਦੇ ਰਹੇ ਹਾਂ ਜੀ। ਫਸਟ ਏਡ ਦੇ ਨਾਲ ਸਾਡੇ ਕੋਲ ਐਂਬੂਲੈਂਸਸ ਹੈਗੀਆਂ ਵੈਂਟੀਲੇਟਰ ਸਮੇਤ, ਤੇ ਉਹ ਐਂਬੂਲੈਂਸ ਦੀ ਸੇਵਾ ਦੇ ਰਹੇ ਹਾਂ ਜੀ, ਨਾਲ ਜਲ ਸੇਵਾ ਦੇ ਰਹੇ ਹਾਂ ਜੀ। ਉਸ ਤੋਂ ਬਿਨਾਂ ਅਸੈਸਮੈਂਟ ਕਰ ਰਹੇ ਹਾਂ, ਹੋਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਹੈਗੀਆਂ ਉਹ ਵੀ ਅਸੀਂ ਸਪਲਾਈ ਕਰ ਰਹੇ ਹਾਂ ਤੇ ਰਿਕੁਆਇਰਮੈਂਟ ਮੁਤਾਬਕ ਮੰਗਵਾਈ ਜਾ ਰਹੇ ਹਾਂ ਜੀ।
ਤਾਂ ਇੱਧਰ ਬਾਈ ਜੀ ਬੈਠੇ ਨੇ, ਇਹਨਾਂ ਨੂੰ ਕੀ ਪ੍ਰੋਬਲਮ ਹੈ, ਕੀ ਕਰ ਰਹੇ ਹੋ?
ਇਹਨਾਂ ਦੇ ਬਰੂਦ ਵਗੈਰਾ ਦੇ ਸ਼ਰਲੇ ਵੱਜੇ ਹੋਏ ਆ ਜੀ ਚੌਦਾਂ ਤਰੀਕ ਨੂੰ ਜਦੋਂ ਇੱਥੇ ਬਲਾਸਟ ਵਗੈਰਾ ਹੋਏ ਸੀਗੇ ਉਦੋਂ, ਤੇ ਉਹ ਇਹ ਕਿਸੇ ਹੋਰ ਸਾਡੇ ਕੋਲ ਨਹੀਂ, ਕਿਸੇ ਹੋਰ ਡਾਕਟਰਸ ਕੋਲ ਦਿਖਾਏ ਸੀਗੇ। ਉਹ ਉਹਦੇ ਜਿਹੜੇ ਪਿਟਸ ਹੈਗੇ ਆ ਵਿੱਚ ਹੀ ਹੈ ਜੀ ਉਹ, ਅਸੀਂ ਉਹ ਕੱਢ ਰਹੇ ਹਾਂ ਜੀ ਹੁਣ।
ਅੱਛਾ, ਸ਼ਰਲੇ ਵਿੱਚ ਫਸੇ ਹੋਏ ਨੇ।
ਸ਼ਰਲੇ ਵਿੱਚ ਬੈਠੇ ਹਾਂਜੀ।
ਹਾਂਜੀ,
ਪਹਿਲਾਂ ਤਾਂ ਗਏ Moonak civil hospital, civil hospital Moonak ਨੇ ਭੇਜੇ ਜੀ ਅਸੀਂ ਸੰਗਰੂਰ। ਸੰਗਰੂਰ ਵਾਲਿਆਂ ਨੇ ਐਮ ਆਰ ਆਈ ਕੀਤੀ, ਅੱਖਾਂ ਦੀ ਅਲੱਗ ਕੀਤੀ, ਚੈਸਟ ਦੀ ਅਲੱਗ ਕੀਤੀ। ਉਹਨਾਂ ਨੇ ਰੈਫਰ ਕਰਤਾ ਜੀ ਅੱਗੇ ਰਜਿੰਦਰਾ 'ਚ। ਰਜਿੰਦਰਾ ਵਾਲਿਆਂ ਨੇ ਕੱਢੇ ਨਹੀਂ ਹੈਗੇ। ਉਹ ਕਹਿੰਦੇ ਕੱਢਣ ਦੀ ਕੋਈ ਲੋੜ ਨਹੀਂ, ਐਡਮਿਟ ਰਹੋ, ਇਹ ਤੇ ਟੂਪ ਲਓ, ਐਂ ਕਰੋ, ਵਾਹ ਕਰੋ। ਇਹ ਹੁਣ ਬਾਈ ਵਿੱਚ ਹੁਣ ਲੋਕ ਜਿਹੜੇ ਉੱਤੇ ਹੋਰ ਮੁੰਡੇ ਤੇ ਗਏ ਜਾਂ ਕੋਈ ਹੋਰ ਜਾਣਕਾਰ ਤੇ, ਉਹ ਕਹਿੰਦੇ ਨੁਕਸਾਨ ਕਰਨਗੇ, ਇਹਨਾਂ ਨੂੰ ਕਢਾ।
ਅੱਛਾ।
ਫਿਰ ਮੈਂ ਕਿਹਾ ਭਾਈ ਜਦੋਂ ਤੁਸੀਂ ਕੱਢਦੇ ਨਹੀਂ, ਫਿਰ ਮੈਂ ਉਰੇ ਕਰੂੰਗਾ ਵੀ ਕੀ ਮੈਨੂੰ
ਸਰਕਾਰੀ ਹਸਪਤਾਲ ਰਜਿੰਦਰਾ ਦੇ ਵਿੱਚੋਂ ਕਹਿੰਦੇ ਕੱਢਣ ਦੀ ਕੋਈ ਲੋੜ ਨਹੀਂ ਹੈਗੀ ਸ਼ਰਲੇ।
ਨਾ, ਸਾਥੋਂ ਲਿਖਾ ਕੇ ਲੈ ਲਿਆ। ਕਹਿੰਦੇ ਵੀ ਜਦੋਂ ਮੈਂ ਕਿਹਾ ਕੱਢਦੀ ਨਹੀਂ ਗੇ, ਕਹਿੰਦੇ ਤੁਸੀਂ ਐਂ ਕਹੋ ਵੀ ਸਾਨੂੰ ਛੁੱਟੀ ਦਿਓ, ਸਾਥੋਂ ਲਿਖਾ ਕੇ ਲੈ ਲਿਆ। ਚੱਲ ਸਾਨੂੰ ਲਿਖ ਕੇ ਦੇਣਾ ਪੈ ਗਿਆ ਜਦੋਂ ਉਹਨਾਂ ਨੇ ਸ਼ਰਲੇ ਕੱਢੀ ਨਹੀਂ। ਕਹਿੰਦੇ ਤਾਂ ਵਿੱਚੇ ਗਲ ਜਾਣਗੇ, ਐਂ ਹੋ ਜਾਊਗਾ, ਆਹ ਹੋ ਜਾਊਗਾ। ਹਾਂ।
ਤਾਂ ਮੰਨ ਲਓ ਅੱਖਾਂ ਦੇ ਵਿੱਚ ਵੀ ਅਥਰੂ ਗੈਸ ਪਈ ਹੋਈ ਆ, ਇਹਨਾਂ ਤੇ ਵੱਜਿਆ ਹੋਇਆ ਕੁਛ।
ਹੁਣ ਕੀ ਪਤਾ ਲੱਗਦਾ ਜੀ ਵੀਰੇ, ਉਰੇ ਬੰਬ ਫੁੱਟਿਆ ਜਦੋਂ ਕੀ ਪਤਾ ਲੱਗਦਾ ਕਿੱਥੇ ਕੀ ਹੋਇਆ।
ਸਾਨੂੰ ਇਦਾਂ ਲੱਗ ਰਿਹਾ ਵੀ ਇਹਨਾਂ ਦੇ ਅੱਖ ਦੇ ਵਿੱਚ ਵੀ ਸੱਟ ਵੱਜੀ ਹੋਈ ਆ। ਅਥਰੂ ਗੈਸ ਨਾਲ ਕਿਸੇ ਦੇ ਵੀ ਇਦਾਂ ਨਹੀਂ ਹੋਇਆ। ਹਾਂ, ਸਾਨੂੰ ਮਤਲਬ ਜੇ ਦੇਖੀਏ ਤਾਂ ਦਿਸ ਵੀ ਰਿਹਾ ਵੀ ਜ਼ਖਮ ਹੋਏ ਹੋਏ ਆ।
ਅੱਛਾ, ਅੱਖਾਂ ਦੇ ਵਿੱਚ ਜ਼ਖਮ ਹੋਏ ਹੋਏ ਨੇ।
ਜ਼ਖਮ ਹੋਏ ਹੋਏ ਆ। ਇਹਨਾਂ ਤੋਂ ਬਿਨਾਂ ਅਸੀਂ ਹੋਰ ਵੀ ਬਹੁਤ ਮਰੀਜ਼ ਇਹੋ ਜਿਹੇ ਆ ਜਿਹੜੇ ਸਾਡੇ ਕੋਲ ਚੌਦਾਂ ਤਰੀਕ ਨੂੰ ਇਫੈਕਟਡ ਹੋਏ ਆ ਤੇ ਤੇਰਾਂ ਚੌਦਾਂ ਨੂੰ ਉਹ ਕੰਟੀਨਿਊ ਸਾਡੇ ਕੋਲ ਆ ਰਹੇ ਆ ਤੇ ਅ, ਅਸੀਂ ਇਹ ਟ੍ਰੀਟਮੈਂਟ ਕਰ ਰਹੇ ਹਾਂ ਜੀ ਉਹਨਾਂ ਦਾ।
ਕਿੰਨੇ ਕੁ ਸ਼ਰਲੇ ਨੇ ਬਾਈ ਇਹਨਾਂ ਦੇ, ਕਿੰਨੇ ਕੁ ਕੱਢੇ ਨੇ ਤੁਸੀਂ?
ਇਹ ਅ, ਬਾਈ ਜੀ ਹੁਣਾਂ ਦੇ ਮੇਰੇ ਖਿਆਲ ਪੰਦਰਾਂ ਅਠਾਰਾਂ ਅ, ਜ਼ਖਮ ਹੈਗੇ ਆ ਜੀ, ਉਹਨਾਂ ਨੂੰ ਅਸੀਂ ਸਾਫ਼ ਕਰ ਰਹੇ ਹਾਂ।
ਮੰਨ ਲਓ ਜਿਸ ਤਰੀਕੇ ਦੇ ਨਾਲ ਕਹਿੰਦੇ ਨੇ ਰਜਿੰਦਰਾ ਦੇ ਵਿੱਚ ਗਏ ਸੀ, ਉਹ ਕਹਿੰਦੇ ਕੱਢਣ ਦੀ ਲੋੜ ਨਹੀਂ, ਤਾਂ ਇਦਾਂ ਦੀ ਕੋਈ ਗੱਲ ਹੁੰਦੀ ਆ, ਕੱਢਣ ਦੀ ਲੋੜ ਹੈ ਜਾਂ ਨਹੀਂ ਹੈ?
ਦੇਖੋ ਜੀ, ਸਾਡਾ ਐਕਸਪੀਰੀਅੰਸ ਤਾਂ ਇਹ ਕਹਿੰਦਾ ਵੀ ਅ, ਜ਼ਖਮ ਸਾਫ਼ ਕਰਨੇ ਚਾਹੀਦੀ ਹੈ, ਜਿਹੜੀ ਸਰੀਰ ਦੇ ਵਿੱਚ ਚੀਜ਼ ਹੈਗੀ ਆ ਉਹਨਾਂ ਨੂੰ ਕੱਢਣੇ ਚਾਹੀਦੇ ਆ। ਤੇ ਬਾਕੀ ਇਹ ਵੀ ਫੋਰਸ ਵਾਲੇ ਵੀ ਕਹਿੰਦੇ ਵੀ ਇਹ ਪਲਾਸਟਿਕ ਦੇ ਸ਼ਰਲੇ ਹੈਗੇ ਆ, ਪਰ ਅਸੀਂ ਕੱਢ ਰਹੇ ਹਾਂ ਲੋਹੇ ਦੇ ਆ ਜੀ।
ਅੱਛਾ।
ਹਾਂਜੀ ਹਾਂ।
ਫੋਰਸ ਵਾਲੇ ਕਹਿੰਦੇ, ਇਹ ਕਹਿੰਦੇ ਪਲਾਸਟਿਕ ਦੇ ਨੇ, ਲੋਹੇ ਦੇ ਸ਼ਰਲੇ ਨੇ।
ਹਾਂ, ਅਸੀਂ ਸੁਣਨ 'ਚ ਇਹੀ ਆਉਂਦਾ ਵੀ ਉਹ ਕਹਿੰਦੇ ਪਲਾਸਟਿਕ ਦੇ ਹੁੰਦੇ ਆ ਜੇ ਵਗੈਰਾ ਵਗੈਰਾ, ਪਰ ਅਸੀਂ ਦੇਖ ਰਹੇ ਹਾਂ ਵੀ ਲੋਹੇ ਦੇ ਆ ਜੀ, ਮੈਟਲ ਆ।
ਅੱਛਾ, ਮੈਟਲ।
ਹਾਂ, ਅਸੀਂ ਕੱਢੇ ਜੀ, ਅ, ਕਾਫੀ ਕੱਢੇ ਆ ਤੇ ਮੈਟਲ ਆ ਜੀ। ਹੁਣ ਅਸੀਂ ਅ, ਸਾਡੇ ਕੋਲ ਇਸ ਟਾਈਮ ਹੈ ਨਹੀਂ ਅੱਗੇ ਦਿਖਾ।
ਨੇ ਕਈਆਂ ਨੂੰ ਜੀ ਆਪਣੇ ਕਰਕੇ ਵੀ ਇਦਾਂ ਜਿੱਦਾਂ ਜੀ ਸ਼ਰਲੇ ਨੇ ਨਾ, ਅਸੀਂ ਸ਼ੰਭੂ ਬਾਰਡਰ ਤੇ ਅਸੀਂ ਨੇ ਜੀ ਵੀਡੀਓ ਰਾਹੀਂ ਇਦਾਂ ਦੇਖੇ ਵੀ ਨੇ ਜੀ, ਉਹ ਲੋਹੇ ਹੀ ਉਹ ਰੜਕਦਾ ਜੀ ਜਿਹੜਾ ਸ਼ਰਲੇ ਨੇ, ਜਿੱਦਾਂ ਵੀ ਇਹਨਾਂ ਦੇ ਵੀ ਇਦਾਂ ਹੀ ਹੋਈ। ਤੇ ਉਹ ਕਹਿੰਦੇ ਕੁਛ ਨਹੀਂ ਵੀ ਹਾਂਜੀ ਅਸੀਂ ਪਲਾਸਟਿਕ ਦੇ ਗੋਲੀਆਂ, ਪਰ ਪਲਾਸਟਿਕ ਦੀ ਜਿਹੜੀ ਗੋਲੀ ਆ ਉਹ ਜਿਹੜੀ ਜ਼ਖਮ ਆ, ਜ਼ਖਮ ਜੀ ਪੂਰਾ ਅੰਦਰ ਡੀਪਲੀ ਤੱਕ ਜਾਂਦਾ ਜੀ ਉਹਦਾ। ਹਾਂਜੀ, ਤੇ ਕਾਫੀ ਉਹ ਯਾਨੀ ਕਿ ਇਹ ਅਥਰੂ ਗੈਸ ਨਹੀਂ, ਕਈ ਹੋਰ ਵੀ ਗੋਲੇ ਇਹ ਸਿੱਟ ਕੇ ਉਹ ਕਰ ਰਹੇ ਨੇ ਜੀ। ਹਾਂਜੀ, ਜੋ ਵੀ।
ਤਾਂ ਅਸੀਂ ਦਿਖਾ ਨਹੀਂ ਸਕਦੇ ਬਾਈ ਦੀ ਹਾਲਤ ਜੀ ਇਸ ਤਰੀਕੇ ਦੀ ਹੈ, ਕਿਉਂਕਿ ਜਿਹੜੇ ਜ਼ਖਮ ਨੇ ਉਹ ਹੈ ਨੇ। ਤਾਂ ਇਧਰੋਂ ਬਾਈ ਦਿਖਾਉਣਗੇ, ਤਾਂ ਵਤਨ ਇੱਧਰ ਦਿਖਵਾ ਦਿਓ।
ਅਸੀਂ ਇੱਕ ਸਾਂਭ ਕੇ ਰੱਖਿਆ ਹੋਇਆ ਜੀ, ਸ਼ਾਇਦ ਤੁਹਾਨੂੰ ਸ਼ਾਇਦ ਦਿਖਾ ਪਾਈਏ ਅਸੀਂ।
ਅੱਛਾ, ਤਾਂ ਆਹ ਗੋਲੀ ਹੈ ਜਿਵੇਂ ਆਪਣੇ ਸਾਈਕਲ ਦੀ ਗੋਲੀ ਹੁੰਦੀ ਆ।
ਹਾਂਜੀ ਹਾਂਜੀ, ਇਹ ਮੇਰੇ ਹੱਥ ਤੇ ਆ ਜੀ, ਤੁਸੀਂ ਦੇਖ ਪਾਓ। ਇਹ ਅਸੀਂ ਇਹ ਅਸੀਂ ਕੱਢ ਰਹੇ ਹਾਂ ਜੀ ਵਿੱਚੋਂ।
ਤਾਂ ਇਹ ਲੋਹੇ ਦੇ ਨੇ ਬਾਈ?
ਹਾਂ, ਲੋਹੇ ਦੇ ਆ ਜੀ, ਬਿਲਕੁਲ ਜੀ ਬਿਲਕੁਲ, ਹਾਂਜੀ।
ਤਾਂ ਇਹ ਲੋਹੇ ਦੇ ਸ਼ਰਲੇ ਸਰਕਾਰੀ ਹਸਪਤਾਲ ਦੇ ਡਾਕਟਰ ਕਹਿ ਰਹੇ ਨੇ ਇਹਨਾਂ ਨੂੰ ਵੀ ਕੱਢਣ ਦੀ ਲੋੜ ਨਹੀਂ ਹੈਗੀ, ਤਾਂ ਕਿਤੇ ਨਾ ਕਿਤੇ ਆਪਣੀ ਡਿਊਟੀ ਤੋਂ ਭੱਜ ਰਹੇ ਨੇ।
ਭਾਜੀ, ਸਰਕਾਰ ਤਾਂ ਕਹਿੰਦੀ ਹੋਈ ਨਹੀਂ ਵੀ ਇਹ ਲੋਹੇ ਦੇ ਹੈਗੇ ਆ ਜਾਂ ਅਸੀਂ ਫਾਇਰ ਕਰ ਰਹੇ ਆ, ਉਹ ਤਾਂ ਮੰਨਦੇ ਹੀ ਨਹੀਂਗੇ।
ਪਰ ਸਾਡੇ ਸਾਹਮਣੇ, ਤੁਹਾਡੇ ਸਾਹਮਣੇ ਆ ਜੀ, ਦੇਖੋ ਇਹ। ਹਾਂ,
ਅੱਖਾਂ ਦੀ ਵੀ ਬਹੁਤ ਜ਼ਿਆਦਾ ਹਾਲਤ ਖਰਾਬ ਹੈ ਬਾਈ ਜੀ।
ਹਾਂ, ਬਾਈ ਦੀ ਬਹੁਤ ਖਰਾਬ ਆ ਜੀ। ਇਹਨਾਂ ਤੋਂ ਬਿਨਾਂ ਹੋਰ ਵੀ ਜਿਹੜੇ ਹੈਗੇ ਆ, ਟੀਅਰ ਗੈਸ ਬੰਬ ਦੇ ਨਾਲ ਅੱਖਾਂ ਬਹੁਤ ਖਰਾਬ ਹੋਈਆਂ ਹੋਈਆਂ ਲੋਕਾਂ ਦੀਆਂ। ਤਿੰਨ ਦਿਨ ਪਹਿਲਾਂ ਜਿਹਨਾਂ ਟੀਅਰ ਗੈਸ ਬੰਬ ਜਿਹੜੇ ਹੈਗੇ ਆ ਬਲਾਸਟ ਕੀਤੇ ਸੀ, ਅੱਜ ਤੱਕ ਜਿਹੜਾ ਵੀ ਬਾਰਡਰ ਤੇ ਜਾਂਦਾ ਹੈਗਾ ਉਹ ਵਾਪਸ ਆ ਕੇ ਜਲਨ ਮਹਿਸੂਸ ਕਰਦਾ ਜੀ।
ਹਾਂਜੀ, ਜਦੋਂ ਅਸੀਂ ਵੀ ਉੱਥੇ ਜਾ ਰਹੇ ਸੀ, ਜਿਵੇਂ ਮੰਨ ਲਓ ਉੱਥੇ ਖੜ ਕੇ ਕੋਈ ਧਮਾਕ ਜਿਹੀ ਚੜ੍ਹਦੀ ਆ, ਜਿਵੇਂ ਕੋਈ ਗੈਸ ਲਗਾਤਾਰ ਛੱਡੀ ਜਾ ਰਹੀ ਹੁੰਦੀ ਆ ਉੱਥੇ, ਚਾਹੇ ਸਵੇਰੇ ਚਲੇ ਜਾਓ, ਸ਼ਾਮ ਨੂੰ ਚਲੇ ਜਾਓ, ਰਾਤ ਨੂੰ ਚਲੇ ਜਾਓ।
ਭਾਜੀ ਤੁਹਾਨੂੰ ਤਿੰਨ ਦਿਨ ਹੋ ਗਏ, ਤੁਸੀਂ ਤੀਜੇ ਦਿਨ ਗਏ ਹੋ ਅੱਜ, ਮਤਲਬ ਅੱਜ ਤੀਜਾ ਦਿਨ ਆ, ਤੁਹਾਨੂੰ ਅੱਜ ਮਹਿਸੂਸ ਹੋ ਰਿਹਾ, ਉਸ ਦਿਨ ਕੀ ਮਹਿਸੂਸ ਹੁੰਦਾ?
ਉਸੇ ਦਿਨ ਵੀ ਅਸੀਂ ਵਿੱਚੇ ਸੀਗੇ, ਸਾਨੂੰ ਵੀ ਚੜ੍ਹ ਗਿਆ ਸੀ ਉਸੇ ਦਿਨ, ਜਿਵੇਂ ਜਦੋਂ ਲਗਾਤਾਰ ਸੁੱਟੇ ਜਾ ਰਹੇ ਸੀ, ਅਸੀਂ ਵੀ ਉੱਥੇ ਹੀ ਸੀਗੇ। ਤਾਂ ਮੰਨ ਲਓ ਹਲੇ ਤੱਕ ਉਹਨਾਂ ਦਾ ਅਸਰ ਹੀ ਨਹੀਂ ਗਿਆ ਜਾਂ ਹੋਰ ਛੱਡੀ ਜਾ ਰਹੀ ਹੁੰਦੀ ਹੈ, ਕੀ ਹੈ?
ਸਾਨੂੰ ਲੱਗਦਾ ਵੀ ਅਸਰ ਹੀ ਨਹੀਂ ਗਿਆ, ਕਿਉਂਕਿ ਆਵਾਜ਼ ਵਗੈਰਾ ਤਾਂ ਨਹੀਂ ਸੁਣੀ ਵੀ ਬਲਾਸਟ ਹੋਰ ਹੋਏ ਆ, ਤੇ ਉਹਦਾ ਅਸਰ ਹੀ ਇੰਨਾ ਜ਼ਿਆਦਾ ਜੀ, ਇੰਨਾ ਨੁਕਸਾਨ ਕਰਦੇ ਆ ਉਹ।
ਹੈਗੇ ਨੇ ਵੀਰੇ, ਦਾੜੀ ਬਾਹੀ ਨਹੀਂ ਜਾਂਦੀ ਬਾਹੁੰਦੇ ਹੋਏ ਦਾੜੀ ਨਾ ਐ ਚੀਸ ਪੈਂਦੀ ਹੈ ਜਦੋਂ ਦਾੜੀ ਬਾਹੁਣਾ ਤੜਕੀ ਕੰਘੇ ਨਾਲ ਬਾਹੀ ਤਾਂ ਕੇ।
ਹਾਂਜੀ, ਅੱਛਾ, ਦਾੜੀ ਦੇ ਵਿੱਚ ਵੀ ਵੱਜੇ ਹੋਏ ਨੇ ਬਾਈ?
ਹੋਰ ਵੀਰੇ।
ਤਾਂ ਦੇਖ ਸਕਦੇ ਹੋ ਦਾੜੀ ਦੇ ਵਿੱਚ ਵੀ ਕਿਤੇ ਨਾ ਕਿਤੇ ਬਾਈ ਕਹਿੰਦੇ ਚੀਸ ਆ ਜਿਹੜੀ ਪੈ ਰਹੀ ਹੈ। ਤਾਂ ਇੱਧਰ ਇਸ ਤਰੀਕੇ ਦੇ ਨਾਲ ਜਿਹੜੇ ਸ਼ਰਲੇ ਨੇ ਉਹ ਵੱਜੇ ਹੋਏ ਨੇ। ਤਾਂ ਖਾਲਸਾ ਏਡ ਦੀ ਟੀਮ ਹੈ ਜਿਹੜੀ ਇੱਥੇ ਕੱਢ ਰਹੀ ਹੈ। ਰਜਿੰਦਰਾ ਹਸਪਤਾਲ ਦੇ ਵਿੱਚ ਇਹ ਗਏ ਸੀ ਬਾਈ, ਤੇ ਰਜਿੰਦਰਾ ਹਸਪਤਾਲ ਦੇ ਵਿੱਚ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਕੱਢਣ ਦੀ ਲੋੜ ਨਹੀਂ ਹੈਗੀ। ਜਿਵੇਂ ਇਹ ਕਹਿ ਰਹੇ ਨੇ ਕਿ ਰਜਿੰਦਰਾ ਹਸਪਤਾਲ ਦੇ ਡਾਕਟਰ ਸਾਨੂੰ ਕਹਿ ਰਹੇ ਸੀ ਕਿ ਇਹਨੂੰ ਕੱਢਣ ਦੀ ਲੋੜ ਨਹੀਂ। ਕਿਤੇ ਨਾ ਕਿਤੇ ਡਾਕਟਰ ਵੀ ਨੇ ਜਿਹੜੇ, ਜਿਨ੍ਹਾਂ ਦਾ ਕਰਤੱਵ ਹੁੰਦਾ ਮਰੀਜ਼ ਦਾ ਹਰ ਦੁੱਖ ਹੈ ਜਿਹੜਾ ਉਸ ਨੂੰ ਦੂਰ ਕੀਤਾ ਜਾਵੇ, ਪਰ ਕਹਿੰਦੇ ਰਜਿੰਦਰਾ ਹਸਪਤਾਲ ਦੇ ਵਿੱਚ ਸਾਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਕੱਢਣ ਦੀ ਲੋੜ ਨਹੀਂ ਹੈਗੀ। ਤਾਂ ਲੋੜ ਹੈ ਕਿਤੇ ਨਾ ਕਿਤੇ ਇਹ ਕਿਸਾਨ ਜਿਹੜੇ ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਅੰਨ ਦਿੰਦੇ ਨੇ, ਤਾਂ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਜਿਸ ਤਰੀਕੇ ਦਾ ਵਤੀਰਾ ਹੈ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਸ ਤਰੀਕੇ ਦਾ ਵਤੀਰਾ ਡਾਕਟਰਾਂ ਵੱਲੋਂ ਕੀਤਾ ਗਿਆ, ਉਹ ਵੀ ਸਰਕਾਰੀ ਹਸਪਤਾਲ ਦੇ ਡਾਕਟਰਾਂ ਵੱਲੋਂ, ਤਾਂ ਲੋੜ ਹੈ ਕਿਤੇ ਨਾ ਕਿਤੇ ਸੋਚਣ ਦੀ, ਕਿਉਂਕਿ ਸਾਡੇ ਦੇਸ਼ ਦੇ ਹੀ ਨਾਗਰਿਕ ਨੇ ਤੇ ਸਾਡੇ ਦੇਸ਼ ਦੇ ਹੀ ਜਿਹੜੇ ਸਾਹਮਣੇ ਜਵਾਨ ਖੜ੍ਹੇ ਨੇ, ਉਹਨਾਂ ਨੇ ਇਹਨਾਂ ਕਿਸਾਨਾਂ ਦੇ ਸ਼ਰਲੇ ਨੇ ਜਿਹੜੇ ਮਾਰੇ ਸੀ। ਤਾਂ ਅੱਜ ਸ਼ਰਲੇ ਤੀਸਰੇ ਦਿਨ ਖਾਲਸਾ ਏਡ ਦੀ ਟੀਮ ਵੱਲੋਂ ਕੱਢੇ ਜਾ ਰਹੇ ਨੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Khanauri.